ਰਾਮ ਰਾਮ ਜੀ। Prithi mal rama te didi nu updesh। Prithi mal rama ਤੇ ਡੀਡੀ ਨਾਨਕ ਜੀ ਦੀ ਉਪਮਾ ਸੁਣ ਕੇ ਉਹਨਾਂ ਦੇ ਚਰਨਾਂ 'ਚ ਉਪਦੇਸ਼ ਲੈਣ ਲੱਗੇ। ਉਹਨਾਂ ਤਿੰਨਾਂ ਨੇ ਬੇਨਤੀ ਕੀਤੀ ਕਿ ਨਾਨਕ ਜੀ, ਸਾਨੂੰ ਕਿਰਪਾ ਕਰਕੇ ਅਜਿਹਾ ਉਪਦੇਸ਼ ਦਿਓ ਕਿ ਅਸੀਂ ਵਿਸ਼ਨੂੰ ਦਾ ਹੀ ਰੂਪ ਹੋ ਜਾਈਏ। ਸਾਨੂੰ ਤੁਸੀਂ ਪਰਮਾਤਮਾ ਵਿਸ਼ਨੂੰ ਦੇ ਪੂਰਨ ਅਵਤਾਰ ਜਾਪਦੇ ਹੋ। ਕਿਰਪਾ ਕਰਕੇ ਅਜਿਹੀ ਭਗਤੀ ਦੱਸੋ ਕਿ ਜਿਸ ਨੂੰ ਧਾਰ ਕੇ ਅਸੀਂ ਵੀ ਪਰਮਾਤਮਾ ਦਾ ਰੂਪ ਹੀ ਹੋ ਜਾਈਏ, ਵਿਸ਼ਨੂੰ ਦਾ ਰੂਪ ਹੀ ਹੋ ਜਾਈਏ। ਨਾਨਕ ਜੀ ਨੇ ਕਿਹਾ ਕਿ 3 ਤਰ੍ਹਾਂ ਦੇ ਤਪ ਤਪਸਵੀ ਕਰਦੇ ਨੇ: ਨੰਗੇ ਰਹਿਣਾ, ਪਾਣੀ ਵਿੱਚ ਖੜ੍ਹੇ ਰਹਿਣਾ ਤੇ ਅਗਨ ਧੂਣ ਵਿੱਚ ਬੈਠਣਾ ਤਪਸਵੀ ਤਪ ਹਨ ਜੋ ਕਰਨੇ ਕਠਿਨ ਹਨ। ਪਰਾਈ ਇਸਤਰੀ ਨੂੰ ਵੇਖਣ ਤੋਂ ਅੱਖਾਂ ਨੂੰ ਮੋੜੇ, ਨਿੰਦਾ ਉਸਤੁਤੀ ਕੰਨਾਂ ਨੂੰ ਨਾ ਸੁਣਨ ਦੇਣੀ, ਚੋਰੀ ਯਾਰੀ ਨੂੰ ਹੱਥ ਨਾ ਲਾਉਣਾ, ਕੁਸੰਗਤ ਵਿੱਚ ਨਾ ਜਾਣਾ, ਖੋਟੇ ਕੰਮਾਂ ਵੱਲ ਮਨ ਨੂੰ ਨਾ ਜਾਣ ਦੇਣਾ, ਸੰਤਾਂ ਦਾ ਦਰਸ਼ਨ ਕਰਨ ਵਾਸਤੇ ਅੱਖਾਂ ਨਾਲ ਵੇਖੀਏ, ਰਸਨਾ ਨਾਲ ਪਰਮੇਸ਼ਵਰ ਦੇ ਗੁਣ ਗਾਈਏ, ਕੰਨਾਂ ਨਾਲ ਸੁਣੀਏ, ਇਹ ਰਾਜਸੀ ਤਪ ਹਨ। ਸਾਧਕੀ ਤਪ ਇਹ ਹਨ: ਗੁਰੂ ਨੂੰ ਉਪਦੇਸ਼ ਤੇ ਨਾਮ ਸਿਮਰਨ, ਆਲਸ ਤਿਆਗ ਕੇ ਪੜ੍ਹਨਾ ਸੁਣਨਾ, ਮਨ ਨੂੰ ਰੋਕ ਰੋਕ ਕੇ ਨਾਮ ਸਿਮਰਨ ਤੇ ਕਥਾ ਕੀਰਤਨ ਵਿੱਚ ਲਿਆਉਣਾ, ਆਲਸ ਨੂੰ ਤਿਆਗ ਕੇ ਮਨ ਨੂੰ ਬੁਰਾਈਆਂ ਵੱਲੋਂ ਰੋਕਣਾ ਤੇ ਨਾਮ ਅਭਿਆਸ ਵਿੱਚ ਜੋੜਨਾ। ਇਸ ਸਾਧਕੀ ਤਪ ਨਾਲ ਜਨਮ ਮਰਨ ਦੇ ਰੋਗ ਮਿਟ ਜਾਂਦੇ ਹਨ। ਗੁਰੂ ਜੀ ਦੇ ਇਹ ਵਚਨ ਸੁਣ ਕੇ ਇਹਨਾਂ ਤਿੰਨਾਂ ਨੇ ਮਨ ਵਿੱਚ ਵਸਾ ਲਏ ਅਤੇ ਸ਼ਬਦ ਅਭਿਆਸ ਕਰਕੇ ਪਰਮ ਗਤੀ ਨੂੰ ਪ੍ਰਾਪਤ ਹੋਏ। ਧੰਨਵਾਦ।